ਮੈਂ ਤੁਹਾਨੂੰ ਦੋ ਘਟਨਾਵਾਂ ਦੱਸਦਾ। ਛੁੱਟੀਆਂ 'ਚ ਅਸੀਂ ਗਏ ਹੋਏ ਮੇਰੇ ਨਾਨਕੀ, ਉੱਥੇ ਨਾਨਕੀ ਨਾ ਮਤਲਬ ਦੋ ਦੁਕਾਨਦਾਰ ਸੀ, ਹਿੰਦੂ ਜੈਂਟਲਮੈਨ ਸੀ।
ਹੂੰ।
ਉਦੋਂ ਦੁਕਾਨਾਂ ਵਾਲੇ ਆਪਦੇ ਬਾਹਰ ਪੈ ਜਾਂਦੇ ਸੀ। ਉਹ ਸਵੇਰੇ ਰੌਲਾ ਪੈ ਗਿਆ, ਉਹ ਮੇਰੇ ਨਾਂ ਨਹੀਂ ਯਾਦ, ਵੀ ਉਹ ਬਜ਼ੁਰਗ ਨੂੰ ਭਾਈ ਨਕਸਲੀ ਮਾਰ ਗਏ ਰਾਤ।
ਅੱਛਾ ਜੀ।
ਤੇ ਇੱਕ ਹੋਰ ਸੀ, ਅਸੀਂ ਉਹਨੂੰ ਮਾਮੇ ਹੀ ਕਹਿੰਦੇ ਹੁੰਦੇ, ਵੀ ਉਹ ਜ਼ਖਮੀ ਹੋ ਗਿਆ।
ਹੂੰ।
ਤੇ ਇੱਕ ਵਾਰ ਅਸੀਂ ਖੇਡ ਜੇ ਰਹੇ ਸੀ, ਸਾਡੇ ਪਿੰਡ ਦੇ ਗੁਰਦੇਵ ਸਿੰਘ ਸੀ, ਉਹ ਨਾਇਬ ਕੋਰਟ ਹੁੰਦੇ ਸੀ, ਪੁਲਿਸ 'ਚ ਸੀ। ਉਹ ਆ ਕੇ ਕਿਸੇ ਨੇ ਪੁੱਛਿਆ, ਕੀ ਗੱਲ ਗੁਰਦੇਵ ਸਿੰਘ ਜਲਦੀ ਮੁੜਿਆ ਆ? ਨਕਸਲੀਆਂ ਨੂੰ ਉਹ ਗਾਲ ਜੀ ਕੱਢ ਕੇ ਕਹਿੰਦੇ ਸਿਕੰਦਰ ਸਿੰਘ ਡੀਐਸਪੀ ਮਾਰਤਾ ਉਹਨਾਂ ਨੇ।
ਅੱਛਾ।
ਮਤਲਬ ਪਟਿਆਲੇ ਦੀ ਕੋਈ ਘਟਨਾ ਹੋਈ ਸੀ, ਬਾਅਦ 'ਚ ਪਤਾ ਲੱਗਿਆ ਉਹ ਪਵਨ ਇੱਕ ਮੁੰਡਾ ਜਸਪਾਲ ਸ਼ਾਇਦ ਉੱਥੇ ਹੀ ਮਾਰਿਆ ਗਿਆ ਸੀ ਜਵਾਬੀ ਗੋਲੀ 'ਚ। ਤੇ ਇੰਨਾਂ ਜਿਹੀਆਂ ਗੱਲਾਂ ਦੀਆਂ ਨਾ ਕਿਤੇ ਨਾ ਕਿਤੇ ਤੁਹਾਡੇ ਮਨ 'ਚ ਆਉਂਦੀਆਂ ਰਹਿੰਦੀਆਂ ਸੀ, ਖਟਕਦੀਆਂ ਰਹਿੰਦੀਆਂ ਸੀ।
ਹੂੰ।
ਫਿਰ ਮੈਂ ਰਜਿੰਦਰਾ ਕਾਲਜ ਬਠਿੰਡੇ ਦਾਖਲਾ ਲਿਆ।
ਇੱਕ ਕਾਲਜ 'ਚ ਕਿਹੜੇ ਸਾਲ ਦਾਖਲਾ ਲਿਆ?
ਨਹੀਂ, ਮੇਰਾ ਖਿਆਲ ਆ ਮੈਂ 1975 ਚ ਲਿਆ ਨਾਭੇ ਕਾਲਜ 'ਚ।
ਜੀ।
ਸੈਕੰਡ ਈਅਰ ਮੈਂ ਨਾਭੇ ਕਾਲਜ ਤੋਂ ਕੀਤਾ, ਰਪਦਮਨ ਤੋਂ। ਬੀਏ ਫਾਈਨਲ 'ਚ ਮੈਂ ਦਾਖਲਾ ਲਿਆ ਰਜਿੰਦਰਾ ਕਾਲਜ।
ਅੱਛਾ।
ਅੱਛਾ, ਉਦੋਂ ਹੁੰਦਾ ਸੀ ਵੀ ਤੁਸੀਂ ਸਵਾਲ ਸੀ ਨਾ ਵੀ ਇਹ ਬੰਦਾ ਏਡੀ ਦੂਰੋਂ ਇੱਥੇ ਕਿਉਂ ਦਾਖਲਾ ਲੈ ਰਿਹਾ।
ਹੂੰ।
ਉਹ ਫਿਰ ਉਦੋਂ ਕਹਾਣੀ ਜੀ ਬਣਾਈ ਜੀ, ਬਦਲੀ ਹੋ ਗਈ ਜੀ ਮੇਰੇ ਬਾਪੂ ਜੀ ਦੀ ਤੇ ਫਲਾਨਾ। ਫਿਰ ਉਹ ਇੱਕ ਬੰਦਾ ਲਿਆਂਦਾ ਉੱਥੋਂ ਪਿੱਥੋਂ ਦੇ ਸੀ।
ਅੱਛਾ।
ਉਹ ਕਹਿੰਦੇ ਆਪਦੇ ਬਾਪੂ ਨੂੰ ਤੁਸੀਂ ਨਾਲ ਲੈ ਕੇ ਆਓ। ਮੇਰੇ ਬਾਪੂ ਵਜੋਂ ਉਦੋਂ ਦਾਖਲਾ ਦੇਤਾ।
ਬਾਪੂ ਬਣਾ ਕੇ ਲੈ ਗਿਆ ਕਿਸੇ ਨੂੰ?
ਹਾਂ ਜੀ ਹਾਂ। ਤੇ ਹੁਣ ਜਾਣ ਸਾਰੇ ਜਦੋਂ ਦਾਖਲਾ ਲੈ ਲਏ, ਫਿਰ ਕੰਮ ਤਾਂ ਉਹੀ ਕਰਨਾ ਸੀ ਯੂਨੀਅਨ ਵਾਲਾ। ਇੰਨੀਆਂ ਜਿਹੀਆਂ ਸਰਗਰਮੀਆਂ ਸ਼ੁਰੂ ਕਰਤੀਆਂ। ਪ੍ਰਿਥੀਪਾਲ ਸਿੰਘ ਰੰਧਾਵਾ ਉਦੋਂ ਜਨਰਲ ਸਕੱਤਰ ਹੁੰਦੇ ਸੀ।
ਹੂੰ।
ਮਤਲਬ
ਤੇ ਰਜਿੰਦਰਾ ਕਾਲਜ ਬਠਿੰਡਾ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਰਗਰਮੀਆਂ ਰਹੀਆਂ, ਉਹ ਡਿਟੇਲ 'ਚ ਦੱਸੋ।
ਵਿਦਿਆਰਥੀ ਮੰਗਾਂ ਲਈ ਜ਼ਿਆਦਾ ਗੱਲਾਂ ਇਹੀ ਹੁੰਦੀਆਂ ਸੀ, ਵਿਦਿਆਰਥੀਆਂ ਦੀਆਂ ਮੰਗਾਂ ਨੇ, ਤੁਹਾਡਾ ਕੋਈ ਕੰਟੀਨ ਦਾ ਮਸਲਾ ਜਾਂ punjab ਪੱਧਰ ਤੇ ਜਿਹੜੀਆਂ ਵਿਦਿਆਰਥੀ ਮੰਗਾਂ ਲਈ ਕੋਈ ਹੋਣੀ ਆ, ਹੜਤਾਲ ਹੋਣੀ ਆ, ਮੁਜ਼ਾਹਰੇ ਹੋਣੇ, ਜਿਵੇਂ ਆਮ ਯੂਨੀਅਨਾਂ ਕਰਦੀਆਂ ਹੁੰਦੀਆਂ, ਇਸ ਤਰ੍ਹਾਂ ਦੀਆਂ ਸਰਗਰਮੀਆਂ ਉੱਥੇ ਜ਼ਿਆਦਾ ਸੀ।
ਕਿਸ ਤਰ੍ਹਾਂ? ਹੂੰ। ਉੱਥੇ ਫਿਰ ਤੁਸੀਂ ਕਿਹੜੇ-ਕਿਹੜੇ ਲੀਡਰਾਂ ਦੇ ਸੰਪਰਕ 'ਚ ਆਉਂਦੇ ਹੋ?
ਨਹੀਂ, ਸੰਪਰਕ 'ਚ ਤਾਂ ਦੇਖੋ ਜਦੋਂ ਪ੍ਰਿਥੀਪਾਲ ਸਿੰਘ ਰੰਧਾਵਾ ਸੀ, ਜਸਪਾਲ ਜੱਸੀ ਸੀ, ਸੁਖਦੇਵ ਸਿੰਘ ਪਟਵਾਰੀ ਸੀ, ਮਹਿੰਦਰ ਸਿੰਘ ਜੋਗੀ ਵੀ ਮੇਰੇ ਨਾਲ ਨਾਭੇ ਤੋਂ ਬਠਿੰਡੇ ਗਏ ਸੀ, ਉਹ ਸਾਡੇ ਨਦਾਮਪੁਰ ਦੇ ਹੁੰਦੇ ਸੀ, ਤੇ ਹਰਵਿੰਦਰ ਭੱਟੀ ਤੇ ਹਰਪਾਲ ਸੰਘਾ, ਨਰਿੰਦਰ ਚਾਹਲ, ਜਾਣੀ ਇਸ ਤਰ੍ਹਾਂ ਦੇ ਸਟੇਟ ਕਮੇਟੀ ਮੈਂਬਰ ਸੀ, ਉਹ ਵਾਹ ਵਾਸਤੇ ਚ ਆਏ।
ਹੂੰ। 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 ਹੂੰ।
ਫਿਰ ਜੇ ਆਲੇ ਦੁਆਲੇ ਕਿਤੇ ਜਾਂਦੇ ਸੀ, ਫਿਰ ਹੇਠਲੇ ਯੂਨਿਟਾਂ ਦੇ ਬਹੁਤ ਬੰਦੇ ਸੀ ਜਿਹੜੇ ਸਾਡੇ ਵਾਹ ਵਾਸਤੇ ਵਿੱਚ ਆਏ।
ਹੂੰ।
ਫਿਰ ਅਗਲੇ ਸਾਲ ਫੇਰ ਇਹ ਫੈਸਲਾ ਹੋ ਗਿਆ ਵੀ ਮਾਲੀ ਤੂੰ ਪੇਪਰ ਨਹੀਂ ਦੇਣੇ ਬੀਏ ਫਾਈਨਲ ਦੇ, ਵੀ ਇੱਥੇ ਹੀ ਰਹਿਣਾ।
ਅੱਛਾ।
ਮੈਂ ਪੇਪਰ ਛੱਡਤੇ ਜੀ। ਦਾਖਲਾ ਜਦੋਂ ਮੁੜ ਕੇ ਦੇਣ ਲੱਗਿਆ, ਉਹਨਾਂ ਸਾਲ 'ਚ ਨਾ ਇੱਕ ਲਿਸਟ ਕੱਢੀ ਸੀਆਈਡੀ ਨੇ, 16 ਬੰਦਿਆਂ ਦਾ ਨਾਂ ਸੀ ਵੀ ਇਹਨਾਂ ਨੂੰ ਦਾਖਲੇ ਨਹੀਂ ਦੇਣੇ ਕਾਲਜਾਂ 'ਚ।
ਅੱਛਾ ਜੀ। ਅੱਛਾ।
ਅਖਬਾਰਾਂ 'ਚ ਵੀ ਖਬਰਾਂ ਲੱਗੀਆਂ, ਮੇਰਾ ਦਾਖਲਾ ਵੀ ਨਾ ਕਰਤੀ।
ਤੁਹਾਡਾ ਉਹ 16 ਬੰਦਿਆਂ 'ਚ ਨਾਂ ਸੀਗਾ?
ਮੇਰਾ ਨਾਂ ਸੀ ਉਹਨਾਂ ਦੇ ਵਿੱਚ, ਨਾ ਕਰਤੀ ਜੀ।
ਅੱਛਾ।
ਮੈਨੂੰ ਮੇਰੇ ਯਾਦ ਆ ਉਸ ਸਮੇਂ ਫਿਰ ਮੈਂ
ਕੀ ਉਸ ਵੇਲੇ ਦੀ ਜਿਹੜੀ ਸਟੇਟ ਗਵਰਨਮੈਂਟ ਸੀ, ਉਹਦੇ ਲਈ ਤੁਸੀਂ ਥ੍ਰੈਟ ਸੀ?
ਨਹੀਂ, ਜਿਵੇਂ ਹੁੰਦਾ ਯੂਨੀਅਨ ਵਾਲੇ ਨੇ, ਕਿਉਂਕਿ ਨਵੀਂ ਯੂਨੀਅਨ ਆ ਰਹੀ ਸੀ। ਪਹਿਲਾਂ ਯੂਨੀਅਨ ਬਹੁਤ ਤਕੜੀ ਹੁੰਦੀ ਸੀ, ਪੰਜਾਬ ਸਟੂਡੈਂਟ ਯੂਨੀਅਨ, ਬਹੁਤ ਵੱਡੇ ਵੱਡੇ ਘੋਲ ਲੜੇ ਸੀ। ਯੂਨੀਅਨਾਂ ਮਰਜ ਹੋ ਰਹੀ ਸੀ ਮੁੜ ਕੇ ਐਮਰਜੈਂਸੀ ਦੌਰਾਨ। ਉਸ ਤੋਂ ਬਾਅਦ ਇਸ ਕਰਕੇ ਆਏ ਸੀ ਵੀ ਇਹ ਜਿਹੜੇ ਲੋਕ ਨੇ, ਇਹ ਇਹਨਾਂ ਨੂੰ ਤੁਸੀਂ ਪਰਾਂ ਰੱਖੋ ਲੀਡਰਾਂ ਨੂੰ। 16, ਮੈਨੂੰ ਐ ਨਹੀਂ ਪਤਾ 15 ਹੋਰ ਕਿਹੜੇ ਸੀ। ਉਦੋਂ ਮੈਂ ਨਾ ਫਿਰ ਆਇਆ ਵੀ ਹਾਈ ਕੋਰਟ 'ਚ ਰਿਟ ਕਰਨੀ ਆ। ਹਾਈ ਕੋਰਟ 'ਚ ਫਿਰ ਇਹ ਆਪਣੇ ਰਜਿੰਦਰ ਸਿੰਘ ਚੀਮਾ, ਮੇਰੇ ਯਾਦ ਆ, ਉਦੋਂ ਸਾਨੂੰ ਦੱਸਿਆ ਗਿਆ ਵੀ ਉੱਥੇ ਇੱਕ ਵਕੀਲ ਆ ਯਾਰ ਰਜਿੰਦਰ ਸਿੰਘ ਚੀਮਾ। ਇਹ ਸ਼ਾਇਦ ਉਦੋਂ ਉਹ ਨਾ ਇਹ ਜਲੰਧਰ ਨਹਿਰੂ ਯੁਵਾ ਕੇਂਦਰ ਸ਼ਾਇਦ ਉਹਦੇ ਵਿੱਚ ਇਨਵੋਲਵ ਸੀ, ਭਗਤ ਸਿੰਘ ਦੀਆਂ ਕਿਤਾਬਾਂ ਕਤੂਬਾਂ ਇਹਦੇ ਵਿੱਚ ਸੀ। ਮੈਂ ਇਹਨਾਂ ਕੋਲੇ ਆਇਆ, ਇਹਨਾਂ ਨੇ ਰਿਟ ਕੀਤੀ ਤੇ ਉਹ ਸਾਡੇ ਹੱਕ 'ਚ ਹੋ ਗਿਆ ਫੈਸਲਾ। ਪ੍ਰਿੰਸੀਪਲ ਫੇਰ ਵੀ ਅੜਦਾ ਸੀ, ਭਾਟੀਆ ਸਾਹਿਬ ਪ੍ਰਿੰਸੀਪਲ ਸੀ, ਸਖਤ ਸੀ ਉਹ ਬਹੁਤ। ਤੇ ਮੇਰੇ ਯਾਦ ਆ ਰੰਧਾਵਾ ਉੱਥੇ ਗਿਆ, ਅਸੀਂ ਰੈਲੀ ਕੱਢੀ, ਜਲੂਸ ਕੱਢਿਆ, ਪ੍ਰਿੰਸੀਪਲ ਦੀ ਕੋਠੀ ਤੱਕ ਗਏ। ਉਹ ਪ੍ਰਿੰਸੀਪਲ ਜਾਣੀ ਇਸ ਗੱਲ ਦਾ ਇੰਨੀ ਹੱਦ ਤੱਕ ਮੰਨ ਗਏ, ਉਹ ਅਸਤੀਫੇ ਦੇ ਗਏ, ਮੁੜ ਕੇ ਕਾਲਜੇ ਨਹੀਂ ਆਏ ਤੇ ਮੈਨੂੰ ਫਿਰ ਦਾਖਲਾ ਮਿਲਿਆ। ਫਿਰ ਅਗਲੇ ਸਾਲ ਫੇਰ ਕਹਿੰਦੇ ਵੀ ਨਹੀਂ ਦੇਣਾ ਇਮਤਿਹਾਨ।
ਅੱਛਾ।
ਚਲੋ ਫੇਰ ਉਹੀ ਸੀ, ਜ਼ਿਆਦਾ ਚੜਾਈ ਯੂਨੀਅਨ ਹੋ ਗਈ, ਪਤਾ ਲੱਗਣ ਲੱਗ ਗਿਆ, ਦਾਖਲਾ ਮਿਲ ਗਿਆ। ਜਾਣੀ ਬੀਏ ਫਾਈਨਲ ਮੈਂ 3 ਸਾਲਾਂ ਚ ਕੀਤਾ, ਤੁਸੀਂ ਇਹ ਦੇਖ ਲਓ। ਜਦੋਂ ਮੈਂ ਪਾਸ ਕੀਤਾ,
ਮਤਲਬ ਹਾਲਾਂਕਿ ਤੁਸੀਂ ਸਕੂਲ ਵੇਲੇ ਇੰਟੈਲੀਜੈਂਟ ਸਟੂਡੈਂਟ ਸੀ, ਬੀਏ ਚ ਤਿੰਨ ਵਾਰੀ ਯੂਨੀਅਨ ਕਰਕੇ ਪੇਪਰ ਛੱਡੇ।
ਪੇਪਰ ਛੱਡੇ, ਪਰ ਜਦੋਂ ਮੈਂ ਦਾਖਲਾ ਦਿੱਤਾ ਫਿਰ ਵੀ ਫਸਟ ਕਲਾਸ ਆਈ। ਮੇਰੇ ਯਾਦ ਆ, ਮਤਲਬ ਜੀਓਗ੍ਰਾਫੀ ਮੈਂ ਪੜ੍ਹਦਾ ਹੁੰਦਾ ਸੀ। ਮਤਲਬ ਦੇਖੋ ਕਲਾਸਾਂ ਕਲੂਸਾਂ ਤਾਂ ਉਦੋਂ ਲੱਗਦੀਆਂ ਨਹੀਂ ਸੀ, ਕਿਉਂਕਿ ਉਦੋਂ ਤਾਂ ਫਿਰ ਮੈਂ ਪੰਜਾਬ ਪੱਧਰ ਤੇ ਉੱਧਰ ਜਾਣ ਲੱਗ ਗਏ ਨਾ ਆਲੇ ਦੁਆਲੇ ਵੀ, ਉੱਥੇ ਵੀ ਜਾਣਾ, ਬਠਿੰਡੇ ਜ਼ਿਲ੍ਹੇ ਚ ਆਲੇ ਦੁਆਲੇ ਕਾਲਜਾਂ ਦੇ ਵਿੱਚ ਜਾਣ ਲੱਗ ਗਏ। ਮਹੀਨਾ ਕੁ ਜਦੋਂ ਹੁੰਦਾ ਵੀ ਹੁਣ ਆ ਗਏ ਵੀ ਇਮਤਿਹਾਨ, ਫੇਰ ਹੁੰਦਾ ਵੀ ਸਾਰਾ ਕੁਝ ਬੰਦ ਕਰਕੇ ਇੱਕ ਕਮਰੇ 'ਚ ਬੈਠ ਜਾਓ ਤੇ ਫਿਰ ਕਰੋ ਪੜ੍ਹਾਈਆਂ। ਫਿਰ ਕਿਉਂਕਿ ਇੰਨੀ ਕੁ ਸਮਰੱਥਾ ਉਹ ਮਹੀਨੇ 'ਚ ਪੜ੍ਹ ਜਾਂਦੇ। ਲਾਸਟ ਵੇਲੇ ਮੇਰੇ ਨੰਬਰ ਬਹੁਤ ਵਧੀਆ ਹੈ ਜੀਓਗ੍ਰਾਫੀ ਦੇ, ਜਿਹਦੀ ਮੈਂ ਕਦੇ ਕਲਾਸ ਨਹੀਂ ਲਾਈ ਸੀ, ਮੇਰੇ ਯਾਦ ਆ, ਉਹ 'ਚੋਂ ਮੇਰੇ ਸ਼ਾਇਦ 80 ਨੰਬਰ ਆਏ। ਸਾਡੇ ਪ੍ਰੋਫੈਸਰ ਆਏ ਸੀ ਉਦੋਂ ਨਵੇਂ, ਸ਼ੁਭ ਪ੍ਰੇਮ ਬਰਾੜ, ਯੰਗ ਸੀ ਜਮੀ, ਮੈਨੂੰ ਲੱਗਦਾ ਸ਼ਾਇਦ ਪਹਿਲੀ ਵਾਰ ਆਏ। ਮੈਂ ਉਹਨਾਂ ਨੂੰ ਕਿਹਾ ਵੀ ਸਰ ਮੈਂ ਤੁਹਾਡੇ ਤੋਂ ਕੁਛ ਸਮਝਣੀ ਆ ਜੀਓਗ੍ਰਾਫੀ। ਜਾਣੀ ਮੈਂ ਰਹਿੰਦਾ ਹੁੰਦਾ ਸੀ ਮਹਿਤੇ, ਹਰਤੇਜ ਮਹਿਤਾ ਸਾਡਾ ਦੋਸਤ ਆ, ਜਦੋਂ ਅਸੀਂ ਗਏ ਉਹੀ ਪਿੰਡ ਅਸੀਂ ਜਾਂਦੇ ਰਹੇ, ਬਠਿੰਡੇ ਸੰਗਤ ਮੰਡੀ ਵਾਲੀ ਸੜਕ ਦੇ ਉੱਤੇ ਆ।
ਬਠਿੰਡੇ ਦੇ ਨਾਲ ਹੀ ਜਿਹੜਾ ਪਿੰਡ।
ਦੋ ਤਿੰਨ ਟਿਕਾਣੇ ਸੀ, ਇੱਕ ਪਿੱਥੋਂ ਦਰਸ਼ਨ ਪਿੱਥੋਂ ਦਾ, ਇੱਕ ਮਤਲਬ ਤੁਸੀਂ ਇਹ ਕਹਿ ਦਿਓ ਮਹਿਤਾ, ਹਰਤੇਜ ਮਹਿਤੇ ਵਾਲਾ, ਜਾਂ ਇੱਕ ਸਿਧਾਣਾ ਭੋਲੇ ਸਿਧਾਣੇ ਵਾਲਾ ਪਿੰਡ ਵੀ ਸੀ। ਤੇ ਉੱਥੇ ਬਹਿ ਜਾਣਾ ਜੀ, ਫਿਰ ਮੁੜ ਕੇ ਪੜ੍ਹਾਈ ਕਰਨੀ, ਤੋ ਵਧੀਆ ਨੰਬਰ ਲੈ ਕੇ ਫੇਰ ਪਾਸ ਹੋਏ। ਐ ਨਹੀਂ ਵੀ ਇਮਤਿਹਾਨ ਜਿਹੜਾ ਦਿੱਤਾ ਉਹ ਚੋਂ ਘੱਟ ਨੰਬਰ ਆ ਗਏ, ਪੇਪਰ ਨਹੀਂ ਦਿੱਤਾ ਉਹ ਵੱਖਰੀ ਗੱਲ ਆ। ਉਹ ਤੋਂ ਬਾਅਦ ਸਾਡੇ ਨਾ ਮੋਗਾ ਉਦੋਂ ਜ਼ੋਨ ਹੁੰਦੇ ਸੀ ਅੱਡ ਅੱਡ।
ਮੋਗਾ ਜ਼ੋਨ 'ਚ ਇੱਕ ਸਮੱਸਿਆ ਜੀ ਆ ਗਈ। ਮੈਂ ਉਦੋਂ ਪਹਿਲਾਂ ਦੀ ਤੁਹਾਨੂੰ ਗੱਲ ਦੱਸਾਂ, 79 ਦੇ ਵਿੱਚ, 79 'ਚ ਸਾਡੀ ਨਾ ਐਸਡੀ ਕਾਲਜ ਬਰਨਾਲਾ ਸਟੇਟ ਦੀ ਕਾਨਫਰੰਸ ਹੋਈ। ਉਦੋਂ ਪ੍ਰਿਥੀਪਾਲ ਸਿੰਘ ਰੰਧਾਵਾ ਜਨਰਲ ਸਕੱਤਰ ਸੀ। ਉਦੋਂ ਪਹਿਲਾਂ ਸਟੇਟ ਕਮੇਟੀ ਦੀ ਮੀਟਿੰਗ 'ਚ ਸੀ, ਉਹ ਗੱਲ ਇਹ ਆਵੇ ਵੀ ਮਾਲੀ ਨੂੰ ਜਨਰਲ ਸਕੱਤਰ ਬਣਾਉਣਾ। ਮੇਰੇ ਤੋਂ ਸਾਰੇ ਸੀਨੀਅਰ ਬੰਦੇ, ਮੈਂ ਪੈਰ ਨਾ ਲਾਵਾਂ ਯਾਰ, ਮੈਂ ਨਹੀਂ ਜਨਰਲ ਸਕੱਤਰ ਬਣਨਾ। ਮਤਲਬ ਆਹ ਪਟਵਾਰੀ ਆ, ਆਹ ਬੰਦੇ ਹੈਗੇ ਨੇ ਮੇਰੇ ਤੋਂ ਸੀਨੀਅਰ ਵੀ ਨੇ, ਸਮਰੱਥਾ ਵੀ ਵੱਧ ਆ। ਤੇ ਆਖਰ ਦੇ ਵਿੱਚ ਫਿਰ ਇਹ ਫੈਸਲਾ ਕੀਤਾ ਵੀ ਠੀਕ ਆ ਯਾਰ, ਤੇਰੇ ਤੋਂ ਵੱਧ ਸੀਨੀਅਰ ਨੇ, ਪਰ ਤੂੰ ਲੰਮਾ ਸਮਾਂ ਵਿਦਿਆਰਥੀ ਰਹਿਣਾ। ਦੂਜਾ ਇਹ ਹੈ ਵੀ ਇੰਟੈਲੀਜੈਂਟ ਆ ਤੂੰ, ਤੂੰ ਹੋਰ ਬਹੁਤ ਗਰੋ ਕਰਨਾ।
ਹੂੰ
ਹੁਣ ਇਹ ਤਾਂ ਇੰਨੇ ਚਿਰ ਦੇ ਜਿੰਨੇ ਕੁ ਕਰ ਗਏ ਕਰ ਗਏ, 5-5 7-7 ਸਾਲ ਹੋ ਗਏ। ਫਿਰ ਪ੍ਰਿਥੀਪਾਲ ਰੰਧਾਵੇ ਦੇ ਹੁੰਦੇ ਹੋਏ ਮੈਨੂੰ ਜਨਰਲ ਸਕੱਤਰ ਬਣਾਇਆ ਗਿਆ। ਮੇਰੇ ਯਾਦ ਆ 9 ਜੁਲਾਈ 79।
ਹੂੰ
ਤੇ ਉਦੋਂ ਰੰਧਾਵੇ ਨੇ ਫੈਸਲਾ ਇਹ ਕੀਤਾ ਸੀ ਮੈਂ ਜਮਹੂਰੀ ਹੱਕਾਂ ਵਾਲੀ ਜਥੇਬੰਦੀ ਦੇ ਵਿੱਚ ਕੰਮ ਕਰੂੰ।
ਹੂੰ
18 ਜੁਲਾਈ ਨੂੰ ਉਦੋਂ 9-10 ਦਿਨ ਬਾਅਦ ਰੰਧਾਵੇ ਦਾ ਕਤਲ ਹੋ ਗਿਆ, ਮਤਲਬ ਲੁਧਿਆਣੇ ਦੇ ਵਿੱਚ।
ਅੱਛਾ
ਸੋ ਉਸ ਤੋਂ ਬਾਅਦ ਫਿਰ ਮੈਨੂੰ ਭੇਜਿਆ ਮੋਗੇ।
ਅੱਛਾ ਜੀ।
ਮੋਗੇ ਪ੍ਰੋਬਲਮ ਥੋੜ੍ਹੀ ਜਿਹੀ ਇਹ ਸੀ ਵੀ ਉੱਥੇ ਜਿਹੜੀ ਲੀਡਰਸ਼ਿਪ ਸੀ ਨਾ, ਉਹ ਥੋੜ੍ਹੀ ਜਿਹੀ ਆਪਦੇ ਹਿਸਾਬ ਨਾਲ ਚੱਲਦੀ ਸੀ।
ਇੱਕ ਤੁਸੀਂ ਉਹ ਬਠਿੰਡੇ ਵਾਲਾ ਪਰਚੇ ਵਾਲਾ ਇਨਸੀਡੈਂਟ ਭੁੱਲ ਗਏ।
ਹਾਂ ਹਾਂ, ਉਹ ਵੀ ਇੱਕ ਬੜੀ ਚਰਚਿਤ ਗੱਲ ਹੋਈ।
ਫਿਰ ਮੋਗੇ ਆਵਾਂਗੇ।
ਜਾਣੀ ਬਠਿੰਡੇ ਕੀ ਹੋਇਆ ਜੀ, ਸਾਡੀ ਯੂਨੀਅਨ ਦੇ ਵਿੱਚ ਨਾ ਸੀਆਈਡੀ ਨੇ ਇੱਕ ਬੰਦਾ ਫਿੱਟ ਕਰਤਾ।
ਅੱਛਾ।
ਸਾਡੀ ਐਕਟੀਵਿਟੀ ਸੀ, ਜਾਣੀ ਉਹਨਾਂ ਨੇ ਪੱਟ ਲਿਆ ਜਿਹਨੂੰ ਆਪਾਂ ਕਹਿ ਲਈਏ।
ਹੂੰ
ਤੇ ਹੁਣ ਚਲੋ ਨਾਂ ਤਾਂ ਕੀ ਲੈਣਾ, ਚੰਗੇ ਨਹੀਂ ਲੱਗਦੇ। ਉਸ ਤੋਂ ਬਾਅਦ ਉਹ ਜੇਲ੍ਹ 'ਚ ਵੀ ਭਰਤੀ ਹੋ ਗਿਆ, ਹੁਣ ਬਜ਼ੁਰਗ ਆ ਵਿਚਾਰਾ। ਤੇ ਜਦੋਂ ਪਤਾ ਲੱਗ ਗਿਆ ਸਾਨੂੰ, ਸੀਆਈਡੀ 'ਚ ਕਿਸੇ ਨੇ ਦੱਸਤਾ, ਸੀਆਈਡੀ ਦਾ ਕੋਈ ਅਫਸਰ ਸੀ, ਉਹ ਇਹ ਵੀ ਉਹਦਾ ਸੀ, ਕੋਈ ਹੋਰ ਵੀ ਉਹਦਾ ਬੰਦਾ ਸੀ, ਕਾਨਾ ਫੂਸੀ ਜੀ ਕਰਕੇ ਪਹੁੰਚ ਗਿਆ ਵੀ ਤੁਹਾਡੇ ਵਿੱਚ ਇੱਕ ਬੰਦਾ ਫਿੱਟ ਕਰਤਾ।
ਹੂੰ
ਅੱਛਾ, ਉਹ ਬੰਦੇ ਦੀ ਕੋਸ਼ਿਸ਼ ਇਹ, ਦੇਖੋ ਜਦੋਂ ਮੈਂ ਕਿਹਾ ਨਾ ਮੈਂ ਨਕਸਲੀ ਲਹਿਰ ਦੇ ਵਿੱਚ ਨਹੀਂ ਸੀ, ਪਰ ਨਕਸਲੀਆਂ ਦੀ ਜਿਹੜੀ ਮਾਸ ਫਰੰਟਾਂ ਤੇ ਸਿਆਸਤ ਸੀ ਉਹਦੇ ਵਿੱਚ ਸੀ ਮੈਂ। ਪੰਜਾਬ ਸਟੂਡੈਂਟ ਯੂਨੀਅਨ ਇੱਕ ਨਕਸਲੀ ਸਿਆਸਤ ਨੂੰ ਇਹ ਅੱਗੇ ਵਧਾ ਰਹੀ ਸੀ, ਇਸ ਕਰਕੇ ਪਿੱਛੇ ਪਾਰਟੀ ਕੰਮ ਕਰਦੀ ਸੀ, ਗਾਈਡ ਕਰਦੀ ਸੀ। ਉਹ ਬੰਦੇ ਦੀ
ਮਤਲਬ ਇੱਕ ਤਰ੍ਹਾਂ ਨਾਲ ਨਕਸਲਾਈਟਾਂ ਦਾ ਇੱਕ ਵਿਦਿਆਰਥੀ ਵਿੰਗ ਸੀ ਪੀਐਸ।
ਵਿਦਿਆਰਥੀ ਵਿੰਗ ਸੀ, ਅਸਲ ਗੱਲ ਇਹੀ ਆ। ਠੀਕ ਆ, ਅਸੀਂ ਕਹਿੰਦੇ ਅਸੀਂ ਕਿਸੇ ਸਿਆਸੀ ਪਾਰਟੀ ਨਾਲ ਨਹੀਂ, ਵੋਟਾਂ ਦੇ ਖਿਲਾਫ ਸੀ, ਇੰਨੀਆਂ ਜਿਹੀਆਂ ਗੱਲਾਂ ਕਰਦੇ ਹੁੰਦੇ, ਪਰ ਅਸੀਂ ਇੱਕ ਸਿਆਸਤ ਨੂੰ ਅੱਗੇ ਵਧਾ ਰਹੇ ਸੀ। ਉਹ ਸਾਨੂੰ ਪਤਾ ਲੱਗ ਗਿਆ ਤੇ ਉਹ ਬੰਦੇ ਨੂੰ ਨਾ ਫਿਰ ਉਹਨਾਂ ਨੇ, ਮੇਰਾ ਕੋਈ ਬੜਾ ਸਿੱਧਾ ਵਾਸਤਾ ਨਹੀਂ ਸੀ ਉੱਥੇ, ਆਈਟੀਆਈ ਬਠਿੰਡਾ 'ਚ ਸੀ। ਉਹਨਾਂ ਨੇ ਕਿਹਾ ਵੀ ਚੱਲ ਤੈਨੂੰ ਪਾਰਟੀ ਵਾਲਿਆਂ ਨੂੰ ਮਿਲਾਉਂਦੇ ਆ, ਕਿਉਂਕਿ ਗੱਲ ਤਾਂ ਇਹੀ ਸੀ ਨਾ ਵੀ ਇਹਨਾਂ ਦੇ ਪਿੱਛੇ ਕੌਣ ਨੇ ਗਰੁੱਪ, ਅੰਡਰਗਰਾਉਂਡ ਬੰਦੇ ਵੀ ਹੈਗੇ ਸੀ ਉਦੋਂ, ਅਜਮੇਰ ਵਰਗੇ ਜਾਂ ਉੱਧਰ ਵੀ ਹੈਗੇ ਸੀ, ਭੁਪਿੰਦਰ ਗਿੱਲ ਸੀ, ਜਾਂ ਚਲੋ ਹੁਣ ਕੀ ਨਾਂ ਲੈਣੇ ਉਹਨਾਂ ਦੇ, ਕਈ ਹੈਗੇ ਸੀ, ਵੀ ਉਹਨਾਂ ਨਾਲ ਤੇਰਾ ਸੰਪਰਕ ਕਰਾਉਂਦੇ ਆ।
ਹੂੰ
ਉਹ ਪੂਰਾ ਖੁਸ਼ ਜੀ ਵੀ ਹੁਣ ਮੈਨੂੰ ਪਾਰਟੀ ਤੱਕ ਵੀ ਪਤਾ ਲੱਗ ਜੂ ਵੀ ਪਿੱਛੇ ਪਾਰਟੀ ਕੀ ਆ।
ਹੂੰ
ਹੁਣ ਮੇਰੇ ਯਾਦ ਆ ਸ਼ਾਇਦ ਉਹਨਾਂ ਦੇ ਵਿੱਚ ਅਜਮੇਰ ਹੀ ਸੀ, ਪਾਰਟੀ ਵਾਲੇ ਜੀ ਉਹਨੂੰ ਲੈ ਗਏ ਮੋਟਰਸਾਈਕਲ ਤੇ ਵਿਚਾਲੇ, ਉਹਦਾ ਮੂੰਹ ਬੰਨ ਲਈ, ਅੱਖਾਂ ਬੰਨ ਲਈਆਂ, ਬਾਹਰ ਲੈ ਗਏ ਉਹਨੂੰ ਕਿਤੇ, ਇੰਟਰੋਗੇਟ ਕੀਤਾ, ਮੁੜ ਕੇ ਸਾਡੇ ਹਵਾਲੇ ਕਰਤਾ। ਅਸੀਂ ਫਿਰ ਉਹਦਾ IT ਦੇ ਵਿੱਚ ਜਲੂਸ ਜਿਹਾ ਕੱਢ ਕੇ ਉਹਨੂੰ ਘਰੇ ਭੇਜਤਾ। ਪੁਲਿਸ ਵਾਲਿਆਂ ਦੀ ਨਾ ਵੱਜ ਬਹੁਤ ਗਈ। ਉਦੋਂ ਦਲਵੀਰ ਸਿੰਘ ਪੱਤਰਕਾਰ ਹੁੰਦੇ ਸੀ, ਮੇਰੇ ਯਾਦ ਆ, ਗੰਨਾ ਪਿੰਡ ਵਾਲੇ ਜਿਹੜੇ ਅੰਮ੍ਰਿਤਸਰ ਰਹੇ ਨੇ, ਸੰਤਾਂ ਦੇ ਵੀ ਬਹੁਤ ਨੇੜੇ ਰਹੇ ਨੇ।
ਜਿਹੜੇ ਅੰਮ੍ਰਿਤਸਰ ਰਹੇ ਨੇ ਬਾਅਦ ਚ।
ਉਹਨਾਂ ਨੇ ਇੱਕ ਵੱਡੀ ਖਬਰ ਲਾਈ ਵੀ ਨਕਸਲਾਈਟਾਂ ਨੇ ਮਤਲਬ ਕਿਵੇਂ ਇੱਕ ਫੜ ਲਿਆ ਬੰਦਾ ਸੀਆਈਡੀ ਦਾ, ਕਿਉਂਕਿ ਉਹਨੂੰ ਤਾਂ ਪਤਾ ਹੀ ਸੀ ਵੀ ਇਹ ਧਿਰ ਕਿਹੜੀ ਆ। ਉਹ ਜੋ ਪੁਲਿਸ ਔਖੀ ਬਹੁਤ ਹੋ ਗਈ। ਉਹਨਾਂ ਨੇ ਉਸੇ ਬੰਦੇ ਨੂੰ ਫੇਰ ਪੱਟ ਲਿਆ, ਅਗਵਾ ਦਾ ਪਰਚਾ ਦਰਜ ਕਰ ਲਿਆ।
ਅੱਛਾ, ਇਹ ਕਿਹੜੇ ਸਾਲ ਦੀ ਗੱਲ ਹੈ?
ਇਹ ਮੇਰਾ ਖਿਆਲ ਸਾਲ ਹੈਗਾ ਇਹ 79 ਹੋਇਆ ਸ਼ਾਇਦ।
79।
ਹਾਂ, ਉਹਨਾਂ ਵੇਲਿਆਂ 'ਚ। ਤੇ ਪਰਚਾ ਤਾਂ ਉਹਦੇ ਅਗਵਾ ਦਾ ਕਰ ਲਿਆ, ਉਹ ਤੇ ਨਾਂ ਮੇਰਾ ਸੀ ਸਭ ਤੋਂ ਪਹਿਲਾਂ। ਤੇ ਸਾਨੂੰ ਜਦੋਂ ਪਤਾ ਲੱਗਿਆ ਅਗਵਾ ਦਾ ਪਰਚਾ ਦਰਜ ਕਰ ਲਿਆ, ਅਸੀਂ ਫੇਰ ਉਹ ਬੰਦੇ ਨੂੰ ਪੱਟ ਲਿਆ। ਡਰਪੋਕ ਤਾਂ ਹੈਗੀ ਸੀ ਉਹ ਸਾਡੇ ਨਾਲ। ਮੈਂ ਉਹਨੂੰ ਚੰਡੀਗੜ੍ਹ ਲੈ ਕੇ ਆਇਆ, ਚੰਡੀਗੜ੍ਹ ਲੈ ਕੇ ਆਇਆ, ਇੱਥੇ ਹਲਫੀਆ ਬਿਆਨ ਦਵਾ ਤੇ ਉਹਨੂੰ ਵੀ ਮੈਨੂੰ ਕਿਸੇ ਨੇ ਅਗਵਾ ਨਹੀਂ ਕੀਤਾ, ਇਹ ਉਹ ਇਮਕਾ ਧਿਮਕਾ, ਅਖਬਾਰਾਂ 'ਚ ਖਬਰਾਂ ਲੱਗ ਗਈਆਂ।
ਹੂੰ
ਫਿਰ ਮੈਂ ਉਹਨੂੰ ਪਿੰਡ ਵੀ ਰੱਖਿਆ, ਸਾਡੇ ਮੋਟਰ ਤੇ ਰੱਖਿਆ।
ਹੂੰ
ਚਲੋ ਫੇਰ ਜਦੋਂ ਐ ਹੋ ਗਿਆ ਵੀ ਹੁਣ ਆਪਣੀ ਗੱਲ ਠੀਕ ਹੋ ਗਈ, ਫਿਰ ਉਹਨੂੰ ਛੱਡਤਾ। ਇੱਕ ਹੋਰ ਕੇਸ ਸੀ ਸ਼ਾਇਦ 751 ਜੀ ਦਾ ਸੀ ਮੇਰਾ ਖਿਆਲ ਆ, ਜਾਂ ਇਹ ਨਾ ਉਸੇ ਦੇ ਅਗਵਾ ਦੀ ਕੇਸ ਸੀ, ਉਹਦੇ ਪੇਸ਼ੀ ਤਾਂ ਭੁਗਤਣੀ ਪੈਣੀ ਸੀ।
ਹੂੰ
ਮੈਂ ਉਹ ਪੇਸ਼ੀ ਭੁਗਤਣ ਗਿਆ ਜੀ, ਬਲਵੰਤ ਸਿੰਘ ਸੀ ਸਾਡੇ ਵਕੀਲ, ਉਹਦੇ ਮੈਂ ਨਾਲ ਗਿਆ। ਮੈਂ ਕਿਹਾ, ਮਹਾ ਵਕੀਲ ਸਾਹਿਬ, ਪੁਲਿਸ ਵਾਲੇ ਆਲੇ ਦੁਆਲੇ ਜੇ ਘੇਰਾ ਜਾ ਪਾਉਂਦੇ ਲੱਗਦੇ ਨੇ।
ਹੂੰ
ਕਹਿੰਦੇ ਨਹੀਂ, ਤੈਨੂੰ ਐਵੇਂ ਹੀ ਲੱਗਦਾ। ਅਸੀਂ ਚਲੋ ਮੈਜਿਸਟ੍ਰੇਟ ਜੱਜ ਦੇ ਪੇਸ਼ ਹੋਏ। ਜਦੋਂ ਅਸੀਂ ਬਾਹਰ ਨਿਕਲੇ ਵਿਚਾਲੇ ਗਲੀ ਜੀ ਚ, ਮੈਨੂੰ ਤਾਂ ਚੱਕ ਲਿਆ ਜੀ ਉਹਨਾਂ ਨੇ, ਹੱਥਾਂ ਤੇ ਚੱਕ ਕੇ ਲੈ ਗਏ ਉੱਤੇ ਪੁਲਿਸ ਵਾਲੇ ਲਿਜਾ ਕੇ।
ਅੱਛਾ। ਅੱਛਾ।
ਚਲੋ ਪਹਿਲਾਂ ਐਸਐਸਪੀ ਦਫ਼ਤਰ ਲੈ ਗਏ, ਮੁੜ ਕੇ ਸੀਆਈਏ ਸਟਾਫ ਬਠਿੰਡਾ ਲੈ ਗਏ।
ਹੂੰ
ਜਾਣ ਸਾਰ ਅਸੀਂ ਨਾ ਉਦੋਂ ਪਹਿਲੀ ਰਾਤ ਸਾਡੀ ਮੀਟਿੰਗ ਹੋਈ ਸਾਰੀ ਰਾਤ, ਡਰ ਡਰ ਤਾਂ ਉਦੋਂ ਹੈ ਨਹੀਂ ਸੀ।
ਹੂੰ
ਮੈਨੂੰ ਬੰਦ ਕਰਤਾ, ਬੰਦ ਕੀਤੇ ਉਹਨਾਂ ਨੂੰ ਮੈਨੂੰ ਨੀਂਦ ਆ ਗਈ ਉੱਥੇ।
ਹੂੰ
ਉਹ ਇਹ ਤਾਂ ਹੋਰ ਗੁੱਸੇ 'ਚ ਆ ਗਏ, ਫਿਰ ਮੈਨੂੰ ਕੱਢ ਲਿਆ ਜੀ। ਬਸ ਫਿਰ ਉਹਨਾਂ ਨੇ ਹੋਰ ਨਹੀਂ ਬਾਹਲਾ ਕੁਝ ਕੀਤਾ, ਮੇਰੀਆਂ ਲੱਤਾਂ ਪਾੜੀਆਂ ਜਿਵੇਂ 180 ਦਰਜੇ ਤੇ, ਇੱਕ ਰੋਲਰ ਫੇਰਿਆ।
ਅੱਛਾ। ਅੱਛਾ।
ਉਹ ਬੰਦਾ ਸੀ ਜਿਹੜਾ, ਉਹ ਵੀ ਉੱਥੇ ਖੜਾਇਆ ਹੋਇਆ ਸੀ।
ਅੱਛਾ।
ਹਾਂ, ਉਹਨੂੰ ਕਿਹਾ, ਮੈਨੂੰ ਬੰਨਿਆ ਤਾਂ ਮੈਂ ਹੋਇਆ ਸੀ ਵੀ ਇਹਦੇ ਮੂੰਹ ਤੇ ਕਾਲਸ ਮਲ ਜਿਵੇਂ ਤੇਰੇ ਮਲੀ ਸੀ।
ਹੂੰ
ਜਦੋਂ ਉਹਨੇ ਮੂੰਹ ਤੇ ਕਾਲਸ ਮਲੀ, ਮੈਂ ਉਹਦੇ ਵੱਲ ਝਾਕਿਆ, ਉਹ ਫੇਰ ਕਹਿੰਦੇ ਹੋਰ ਲਾਓ ਇਹਨੂੰ ਰਗੜਾ, ਹਾਲੇ ਇਹਦੀ ਮੜਕ ਨਹੀਂ ਗਈ।
ਹੂੰ
ਭਗਵਾਨ ਸਿੰਘ ਥਾਣੇਦਾਰ ਹੁੰਦਾ ਸੀ ਕੜੇ ਵਾਲਾ, ਮਸ਼ਹੂਰ ਸੀ ਉਹਨਾਂ ਵੇਲਿਆਂ ਦੇ ਵਿੱਚ। ਮੇਰੇ ਯਾਦ ਆ, ਉਹ ਆਇਆ, ਉਹ ਕਹਿੰਦਾ ਕੀ ਕਰੀ ਜਾਂਦੇ ਹੋ ਤੁਸੀਂ, ਛੱਡੋ ਇਹਨੂੰ, ਕਹਿੰਦਾ ਪਾੜ ਕੇ ਰੱਖਤਾ ਤੁਸੀਂ, ਕੱਲ ਨੂੰ ਕਹਿੰਦਾ ਕਚਹਿਰੀ 'ਚ ਪੇਸ਼ ਕਰਨਾ ਪਊ, ਹੜਤਾਲ ਹੋ ਗਈ ਵਕੀਲਾਂ ਦੀ, ਜੱਜ ਨੇ ਹੁਕਮ ਕਰਤਾ ਵੀ ਕੱਲ ਨੂੰ ਉਹਨੂੰ ਪੇਸ਼ ਕਰੋ।
ਅੱਛਾ।
ਚਲੋ ਜੀ, ਫਿਰ ਛੱਡਣਾ ਹੀ ਪੈਣਾ ਸੀ।
ਹੂੰ
ਛੱਡ ਕੇ ਚਲੋ ਫਿਰ ਉਹ ਕਿਹਾ ਐਂ ਕਰੋ, ਆ ਲਿਆਓ ਨਿੰਮ ਨੂੰਮ ਦੀ ਟਕੋਰ ਕਰੋ, ਫਲਾਨਾ ਕਰੋ, ਐਂ ਕਰੋ, ਐਂ ਜੇ ਕਹਿ ਕੇ ਉਹ ਚਲਿਆ ਗਿਆ। ਕਿਹਨੇ ਟਕੋਰਾ ਕਰਨੀ ਸੀ?
ਗੋਲੀਆਂ ਮੈਨੂੰ ਲਿਆ ਕੇ ਦੇਤੀਆਂ। ਉਹ ਪੁਲਿਸ ਵਾਲੇ ਕਹਿੰਦੇ ਬਾਈ ਜੀ ਮਾੜਾ ਮੋਟਾ ਤੁਰ ਫਿਰ ਲਓ ਬਸ, ਇੱਥੇ ਕੀ ਆ।
ਅੱਛਾ।
ਦੂਜੇ ਦਿਨ ਮੈਨੂੰ ਕਚਹਿਰੀ ਜਦੋਂ ਪੇਸ਼ ਕੀਤਾ, ਮੈਂ ਤੁਰ ਨਹੀਂ ਸਕਦਾ ਸੀ, ਯਾਨੀ ਮੇਰੇ ਦੋਹੇ ਪਾਸੇ ਮੋਢਿਆਂ ਤੇ ਪੁਲਿਸ ਵਾਲਿਆਂ ਨੇ ਚੱਕ ਕੇ ਮੈਨੂੰ ਪੇਸ਼ ਕੀਤਾ, ਇੰਨਾ ਬੁਰਾ ਹਾਲ ਸੀ।
ਅੱਛਾ। ਤੇ ਕੋਰਟ ਨੇ ਕੋਈ ਨੋਟਿਸ ਨਹੀਂ ਲਿਆ ਵੀ ਇਹਨੂੰ ਟੌਰਚਰ ਕੀਤਾ ਬੰਦੇ ਨੂੰ?
ਹਾਂ, ਮੈਡੀਕਲ ਦਾ ਦਿੱਤਾ।
ਹੂੰ।
ਮੇਰੇ ਯਾਦ ਆ ਜਦੋਂ ਡਾਕਟਰ ਕੋਲੇ ਅਸੀਂ ਮੈਡੀਕਲ ਕਰਾਉਣ ਗਏ, ਉਹਦਾ ਨਾਮ ਮਾਲਵਿੰਦਰ ਸਿੰਘ ਸੀ।
ਅੱਛਾ।
ਤੇ ਉਹਨੇ ਮੈਨੂੰ ਦੇਖਿਆ, ਚਰਚਾ ਹੋ ਗਈ, ਰੌਲਾ ਪੈ ਗਿਆ, ਸਾਰਾ ਹੜਤਾਲਾਂ ਹੋ ਗਈਆਂ,
ਇਹਦਾ ਮਤਲਬ ਤੁਹਾਡੇ ਤਾਂ ਜਦੋਂ ਵੀ ਮਾੜਾ ਮੋਟਾ ਕੋਈ ਗੌਰਮੈਂਟ ਕੁਝ ਕਰਦੀ ਸੀ, ਰੌਲਾ ਤਾਂ ਪੈ ਹੀ ਜਾਂਦਾ ਸੀ,
ਰੌਲਾ ਪੈ ਜਾਂਦਾ ਸੀ। ਇਹ ਤਾਂ ਕੋਈ ਰੌਲਾ ਹੀ ਨਹੀਂ।
ਚਾਹੇ 1979 ਹੋਵੇ ਚਾਹੇ 2024 ਹੋਵੇ।
ਉਹਨੇ ਦੇਖ ਤੇ ਉਹ ਮੈਨੂੰ ਕਹਿੰਦਾ ਕੀ ਹੋਇਆ, ਮੈਂ ਦੱਸਤਾ, ਦੇਖ ਲਿਆ। ਕਹਿੰਦਾ ਦੇਖੋ ਜੀ ਸਾਰਾ ਕੁਝ ਤੇਰਾ ਸਹੀ ਆ, ਪਰ ਇਹ ਮੈਡੀਕਲ ਚ ਤਾਂ ਆਉਣਾ ਨਹੀਂ, ਤੇਰੇ ਮਸਲ ਨੇ ਜਿਹੜੇ ਮਤਲਬ ਉਹ ਕਰੈਕ ਹੋ ਗਏ ਪੱਟਾਂ ਦੇ ਸਾਰੇ ਕਾਸੇ ਦੇ, ਤੇ ਆਹ ਕੁਝ ਹੋ ਗਿਆ।
ਹੂੰ ਹੂੰ
ਤੇ ਉਹਨੇ ਚਲੋ ਮੈਡੀਕਲ ਕਰਤਾ ਜਿਹੋ ਜਿਹਾ ਮਰਜ਼ੀ, ਉਹ ਚ ਕੋਈ ਗਾਲੀ ਬਾਹਲੀ ਗੱਲ ਨਹੀਂ ਨਿਕਲੀ। ਮੇਰੇ ਯਾਦ ਆ ਜਦੋਂ ਮੈਂ ਜੇਲ੍ਹ ਚ ਗਿਆ, ਫਿਰ ਮੇਰਾ ਸਾਰਾ ਪੱਟਾਂ ਦਾ ਮਾਸ ਕਾਲਾ ਹੋ ਗਿਆ, ਇਹ ਮੁੜ ਕੇ ਉਹ ਉਤਰਿਆ ਤੇ ਇਹ ਸਾਰਾ ਕੁਝ ਹੋਇਆ।
ਹੂੰ
ਯਾਨੀ ਪਹਿਲੀ ਵਾਰ ਉਦੋਂ ਮੈਨੂੰ ਟੌਰਚਰ ਕੇ, ਉਦੋਂ ਇਸ ਤਰ੍ਹਾਂ ਦਾ ਡਰ ਨਹੀਂ ਸੀ ਕੋਈ ਵੀ ਮਾਰ ਦੇਣਗੇ ਜਾਂ ਐਂ ਕਰ ਦੇਣਗੇ। ਉਦੋਂ ਐਂ ਵੀ ਨਹੀਂ ਲੱਗਦਾ ਸੀ ਵੀ ਇੰਨਾ ਕੁੱਟਣਗੇ, ਸੱਚੀ ਗੱਲ ਆ। ਪਰ ਕਿਉਂਕਿ ਪੁਲਿਸ ਵਾਲਿਆਂ ਦੀ ਭੰਡੀ ਬਹੁਤ ਹੋਈ ਸੀ, ਇਸ ਕਰਕੇ ਉਹਨਾਂ ਨੇ ਇੰਨਾ ਤਿੱਖਾ ਕੀਤਾ।
ਹੂੰ।
ਇੱਕ ਇਹਨੂੰ ਤੁਸੀਂ ਘੰਟਾ ਕਹਿ ਲਓ, 2 ਘੰਟੇ ਕਹਿ ਲਓ, ਹੁਣ ਮੇਰੇ ਯਾਦ ਨਹੀਂ। ਉਹ ਤੋਂ ਬਾਅਦ ਮੈਨੂੰ ਕੁਝ ਨਹੀਂ ਕਿਹਾ। ਫਿਰ ਮੈਂ ਜੇਲ੍ਹ 'ਚ ਚਲਿਆ ਗਿਆ। ਉਦੋਂ ਜੇਲ੍ਹ ਦੇ ਵਿੱਚ ਇੱਕ ਮੇਰੇ ਤੇ ਪਰਚਾ ਦਰਜ ਸੀ ਮੋਗੇ, SSP Simranjit Singh ਮਾਨ ਨੇ ਕਰਾਇਆ ਹੋਇਆ ਸੀ।
ਅੱਛਾ।
ਉਦੋਂ ਅਸੀਂ ਵੀ ਅੱਗ ਫੱਕਦੀ ਸੀ ਬਾਈ ਜੀ, ਹੁਣ ਤੁਹਾਨੂੰ ਜੇ ਅੱਜ ਸੋਚੀਏ ਤਾਂ ਗੱਲਾਂ ਉਹ ਨੇ। ਮੇਰੇ ਯਾਦ ਆ ਜਦੋਂ ਪ੍ਰਿਥੀਪਾਲ ਰੰਧਾਵਾ ਦਾ ਮਰਡਰ ਹੋਇਆ ਨਾ, ਇਹਨੂੰ ਐਸੀ ਮੋਗੇ ਜਾਂ ਆਲੇ ਦੁਆਲੇ ਮੈਂ ਮੁਜ਼ਾਹਰਾ ਨਹੀਂ ਹੋਣ ਦੇਣਾ।
ਹੂੰ।
ਮਤਲਬ ਇੱਕ ਗੱਬਰ ਸਿੰਘ ਥਾਣੇਦਾਰ ਹੁੰਦਾ ਸੀ ਇਹਦਾ, ਹਰਜੀਤ ਸਿੰਘ ਗੱਬਰ ਚਹੇੜੂ ਜਿਹੜਾ ਮਾਰਿਆ ਗਿਆ ਸੀ, ਉਹ ਵੀ ਬੜਾ ਇਸ ਪੱਖੋਂ ਸੀ, ਮਤਲਬ ਖੰਘਣ ਹੀ ਨਹੀਂ ਦਿੰਦੇ ਸੀ ਜਿਵੇਂ ਕਿਸੇ ਨੂੰ ਨਾ ਰੈਲੀ ਮੁਜ਼ਾਹਰਾ ਜੋ ਉਹ ਕਰਨ ਦੀ ਗੱਲ ਇਹ ਹੋਵੇ। ਮੇਰੇ ਯਾਦ ਆ ਪੋਸਟਰ ਜਿਹੜਾ ਕੱਢਿਆ ਸੀ ਨਾ, ਉਹਦਾ ਹੈਡਿੰਗ ਮੈਨੂੰ ਅੱਜ ਵੀ ਯਾਦ ਆ, ਬੁੱਚੜ ਮਾਨ ਵਰਗੇ ਸਿਰ ਫਰਿਆਂ ਦੇ ਸਿਰ ਸਰੇ ਬਾਜ਼ਾਰ ਫੇਹਣ ਲਈ ਮੈਦਾਨ 'ਚ ਨਿੱਤਰੋ।
ਅੱਛਾ।
ਹੁਣ ਪੋਸਟਰ ਤਾਂ ਲਿਖਣ ਵਾਲਿਆਂ ਨੇ ਲਿਖਿਆ ਸੀ, ਨਾਂ ਤਾਂ ਮੇਰੇ ਤੇ ਹੀ ਹੋਣਾ ਸੀ, 500 ਸੀ SSP ਦਾ ਨਾਂ ਹੋਵੇ, ਮੇਰੇ ਤੇ ਪਰਚਾ ਦਰਜ ਕੀਤਾ।
ਐਸਐਸਪੀ ਦਾ ਨਾ ਹੋਵੇ। ਹਾਂ।
ਫਿਰ ਉਹਦੇ ਵਿੱਚ ਮੈਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਗਏ। ਚਲੋ ਉਹ ਕੇਸ ਚੱਲਿਆ, ਪਰ ਉਦੋਂ ਪਹਿਲਾਂ ਇੱਕ ਹੋਰ ਵੀ ਪੰਗਾ ਪੈ ਗਿਆ ਸੀ।
ਹੂੰ।
ਮਾਨ ਨੇ ਨਾ ਸਾਡੇ ਬੰਦੇ ਚੱਕ ਲਏ। ਉੱਥੇ ਮੁਜ਼ਾਹਰਾ ਕਰਨ ਦੀ ਸਕੀਮ ਸੀ ਇਹਨਾਂ ਦੀ ਬਾਘੇ ਪੁਰਾਣੀ, ਖੜਕਾ ਦੜਕਾ ਕਰਨ ਦੀ ਵੀ ਸਕੀਮ ਸੀ। ajmer singh ਉਦੋਂ ਉਹਦੇ ਪਿੱਛੇ ਸੀ ਇਹਨਾਂ ਦੀ, ਸਰਿੰਦਰ, ਕਾਮਰੇਡ ਸਰਿੰਦਰ ਸੀ ਇਹਦਾ ਨਾਂ, ਮੇਜਰ ਦੌਲਤਪੁਰੀਆ ਸੀ, ਸਰਿੰਦਰ ਜੋਗਿੰਦਰ ਦੀ ਜੋੜੀ ਕਹਿੰਦੇ ਹੁੰਦੇ। ਇਹਨਾਂ ਨੇ ਕਿਹਾ ਵੀ ਖੰਡਾ ਖੜਕਾਉਣਾ ਆਪਾਂ ਉੱਥੇ।
ਅੱਛਾ।
ਉਹ ਕਿਤੇ ਰਸਤੇ 'ਤੇ ਮਾਨ ਕਿਸੇ ਗਸ਼ਤ ਤੇ ਹੀ ਬੰਦੇ ਫੜ ਲਏ, ਚਲੋ ਉਹਨਾਂ ਨਾਲ ਖਿੱਚ ਜਾਣੀ ਜਲੂਸ ਜਿਹਾ ਕੱਢਤਾ ਉਹਨਾਂ ਦਾ ਸਾਰੇ ਕਾਸੇ। ਦੋ ਬੰਦੇ ਸਾਡੇ ਇਹਨਾਂ ਨੇ ਚੱਕ ਲਏ, ਇੱਕ ਤਾਂ ਜੈਤੋ ਤੋਂ ਸੀ, ਇੱਕ
ਹੂੰ।
ਅਜਿੱਤਵਾਲ ਤੋਂ ਸੀ, ਮਤਲਬ ਹੁਣ ਮੇਰੇ ਨਾਂ ਨਹੀਂ ਉਹਨਾਂ ਦੇ ਯਾਦ, ਅਜਿੱਤਵਾਲ ਨਹੀਂ, ਨੇੜੇ ਪਿੰਡ ਸੀ ਕੋਈ, ਅਜਿੱਤਪਾਲ ਤੋਂ ਲਾਲੀ ਸੀ, ਇੱਕ ਉਹ ਸੀ, ਇੱਕ ਸ਼ਾਇਦ ਕੁਲਵੰਤ ਸੀ, ਮਹਿੰਦਰ ਪ੍ਰਧਾਨ ਕਹਿੰਦੇ ਹੁੰਦੇ ਇੱਕ ਉਹ ਸੀ। ਅਸੀਂ ਇੱਥੋਂ ਹਾਈ ਕੋਰਟ ਤੋਂ ਜੀ ਵਾਰੰਟ ਅਫਸਰ ਲੈ ਗਏ ਉੱਥੇ, ਨਿਰਭੈ ਸਿੰਘ ਢੁੱਡੀ ਦੇ ਉਹਦੇ ਘਰੇ ਰਹੇ। ਅਸੀਂ ਬਾਘੇ ਪੁਰਾਣੇ ਥਾਣੇ 'ਚ ਗਏ। ਥਾਣੇ 'ਚ ਜਦੋਂ ਗਏ, ਉਹ ਬੰਦੇ ਤਾਂ ਬੈਠੇ ਸੀ ਉੱਥੇ, ਤੇ ਉਹ ਵਾਰੰਟ ਅਫਸਰ ਨੇ ਐਂ ਜੇ ਕੀਤਾ, ਗੱਬਰ ਸਿੰਘ ਥਾਣੇਦਾਰ ਆਇਆ, ਹੁਣ ਸਰ ਉਹ ਲੱਗ ਗਿਆ ਆਪਦੀ ਗੱਬਰਪਣਾ ਘੁੱਟਣ। ਹੁਣ ਨਾਲ ਵਾਰੰਟ ਅਫਸਰ ਸੀ ਹਾਈ ਕੋਰਟ ਦਾ, ਮਤਲਬ ਤੂੰ ਤੂੰ ਮੈਂ ਮੈਂ ਹੋ ਗਈ ਜੀ ਸਾਡੀ, ਮਤਲਬ ਉਹ ਵੀ ਖੜਾ ਹੋ ਗਿਆ, ਮੈਂ ਵੀ ਖੜਾ ਹੋ ਗਿਆ। ਚਲੋ ਫਿਰ ਹਟਾ ਤੇ। ਫਿਰ ਮਾਨ ਦੇ ਨਾਂ ਵੀ ਸੀ ਸੰਮਨ, ਫਿਰ ਅਸੀਂ ਮਾਨ ਦੀ ਕੋਠੀ ਗਏ ਸੰਮਨ ਦੇਣ ਇਹਨੂੰ, ਤੇ ਇਹਦੀ ਕੋਠੀ ਗਏ, ਵਾਰੰਟ ਮੈਂ ਨਾਲ ਸੀ, ਉਹ ਤਾਂ ਜਾਣਦਾ ਨਹੀਂ ਸੀ, ਤੇ ਉਹ ਵਾਰੰਟ ਅਫਸਰ ਨੇ ਮਾਨ ਸਾਹਿਬ ਨੂੰ ਉਹ ਫੜਾਏ। ਚਲੋ ਫਿਰ ਮੁੜ ਕੇ ਮੇਰੇ ਯਾਦ ਆ ਸੀ ਉਦੋਂ ਭਗਵਾਨ ਸਿੰਘ ਦਾਨਾ ਵਾਲੇ ਨੂੰ ਮਿਲੇ, ਆਈ ਜੀ ਹੁੰਦੇ ਸੀ। ਅਸੀਂ ਘਰੇ ਗਏ, ਉਦੋਂ ਪਹਿਲਾਂ ਵੀ ਐਂ ਕਰਕੇ ਜੀ ਸਾਡੇ ਬੰਦੇ ਫੜੇ ਹੋਏ ਨੇ, ਉਹਨਾਂ ਨੂੰ ਮਾਰ ਨਾ ਦੇਣ। ਨਾ ਦਫ਼ਤਰ ਗਏ ਅਸੀਂ ਸ਼ਾਇਦ, ਕਹਿੰਦਾ ਵੀ ਚਲੋ ਮੇਰੇ ਘਰੇ ਚੱਲੋ। ਘਰੇ ਅਸੀਂ ਗਏ ਨਾ, ਉੱਥੇ ਸਾਰੀਆਂ ਕਾਮਰੇਡ ਲੈਨਨ ਮਾਓ ਦੀਆਂ ਸਾਰੀਆਂ ਕਿਤਾਬਾਂ ਕਤੂਬਾਂ, ਇੰਨੀਆਂ ਜਿਹੀਆਂ ਗੱਲਾਂ ਹੋਈਆਂ। ਉਹ ਕਹਿੰਦਾ ਨਹੀਂ, ਐਂ ਨਹੀਂ ਮਾਰ ਸਕਦੇ ਹੁੰਦੇ ਐਂ।